ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਸ੍ਰੀ ਮੁਕਤਸਰ ਸਾਹਿਬ, ਇੱਥੇ ਮਾਘੀ ਦੇ ਮੇਲੇ ਤੇ ਦਸਤਾਰ ਸਿਖਲਾਈ ਦਾ ਕੈਂਪ ਲੱਗਦਾ ਜਸਵੀਰ ਵੀਰੇ ਹੋਰਾਂ ਕੋਲੋਂ। ਤੇ ਅਸੀਂ ਆਏ, ਨਾਲ ਹੀ ਜੂਸ ਦੀ ਦੁਕਾਨ ਲੱਗੀ ਸੀ, ਜੂਸ ਪੀਣ ਗਏ। ਇਹ ਬੰਦਾ ਉੱਥੇ ਜੂਸ ਲਾਉਂਦਾ ਸੀਗਾ, 20 ਰੁਪਈਆਂ ਦਾ ਪਾਈਨਐਪਲ ਦਾ ਗਲਾਸ ਦਾ ਜੂਸ। ਜਦੋਂ 20 ਰੁਪਈਆਂ ਦਾ ਨਾਂ ਸੁਣਿਆ, ਮੈਂ ਕਿਹਾ 20 ਰੁਪਈਆਂ ਦੇ ਵਿੱਚ ਕਿਹੜਾ ਜੂਸ ਆ ਜਾਂਦਾ? ਫਿਰ ਝੱਟ ਮੈਂ ਖੜਾ ਉੱਥੇ 1 ਘੰਟਾ ਦੇ ਟਰੈਪ ਲਾਇਆ। ਜਦੋਂ ਇਹਦਾ ਕੈਨ ਖਾਲੀ ਹੋਇਆ ਤੇ ਅੰਦਰ ਜਦੋਂ ਜੂਸ ਬਣਾਉਣ ਗਿਆ, ਕਿਉਂਕਿ ਪਾਈਨਐਪਲ ਤਾਂ ਸਵੇਰ ਦੇ ਉਵੇਂ ਹੀ ਪਏ ਹੋਏ ਸੀਗੇ, ਇੱਕ ਵੀ ਨਹੀਂ ਪਾਇਆ ਇਹਨਾਂ ਨੇ। ਤੇ ਜਦੋਂ ਅੰਦਰ ਇਹ ਬਣਾਉਣ ਗਿਆ ਜੂਸ, ਤੇ ਉੱਥੇ ਜਾ ਕੇ ਮੈਨੂੰ ਪਤਾ ਸੀ ਪਹਿਲਾਂ ਹੀ ਵੀ ਪਾਉਂਦਾ ਤਾਂ ਕੈਮੀਕਲ ਹੀ ਪਿਆ, ਕਿਹੜਾ 20 ਰੁਪਏ ਦਾ ਗਲਾਸ ਹੁੰਦਾ। ਅੰਦਰ ਜਾ ਕੇ ਜਦੋਂ ਵੇਖਿਆ, ਉਹੀ ਕੈਮੀਕਲ ਮਿਲਾ ਕੇ ਸਾਡੇ ਨਿੱਕੇ ਨਿੱਕੇ ਪਿਆਰੇ ਪਿਆਰੇ 5-5 ਸਾਲਾਂ ਦੇ ਬੱਚੇ, 20-20 ਸਾਲਾਂ ਦੇ ਨੌਜਵਾਨ, 80-80 ਸਾਲਾਂ ਦੇ ਬਜ਼ੁਰਗ ਇੱਕ ਗਲਾਸ ਪੀਣ ਆਉਂਦੇ ਸੀ, ਚਾਰ ਚਾਰ ਪੀ ਕੇ ਜਾਂਦੇ ਸੀ। ਕਿਉਂ? ਕਿਉਂਕਿ ਟੇਸਟ ਹੀ ਇੰਨਾ ਜ਼ਿਆਦਾ ਬਣਾ ਦਿੰਦੇ ਨੇ। ਤੇ ਹੈ ਕੀ ਹੈ, ਅਸੀਂ ਕਹਿੰਦੇ ਹਾਂ ਸਾਡੇ ਵੀ ਧਰਤੀ ਬੜੀ ਸ਼ੇਰਾਂ ਦੀ ਰਹੀ ਆ, ਵੀ ਅਸੀਂ ਬੱਬਰ ਸ਼ੇਰ ਜੰਮੇ, ਉਹ ਜੰਮੇ, ਫਲਾਨ ਜੰਮੇ। ਉਹ ਕਿਉਂ ਨਪੁੰਸਕ ਕਿਉਂ ਹੁੰਦੇ ਪਏ ਨੇ? ਅਸੀਂ ਜਾਣੇ ਅਣਜਾਣੇ 'ਚ ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ, ਇਹੋ ਜਿਹੇ ਜੂਸ ਪੀ ਲੈਂਦੇ ਆ। ਆਹ ਜੂਸ ਜਿਹੜਾ ਬਾਈ ਪਿਆਉਂਦਾ, ਮੈਨੂੰ ਲੱਗਦਾ 2 ਘੰਟੇ ਹੋ ਗਏ ਗੁਰਜੋਤ ਨਾ, ਆਹ ਕੈਮੀਕਲ ਲੱਗੇ ਨੂੰ, ਅਜੇ ਤੱਕ ਹੱਥ ਤੋਂ ਨਹੀਂ ਲੱਥਾਗਾ, ਪਾਣੀ ਨਾਲ ਵੀ ਹੱਥ ਧੋ ਧੋ ਕੇ ਵੇਖ ਲਏ ਨੇ। ਇਹ ਬੰਦਾ ਬਣਾਉਂਦਾ ਪਿਆ ਜੂਸ, ਆਪਦੇ ਮੂੰਹ ਮੰਨੂਗਾ ਵੀ ਹੁਣ ਇਹਨੂੰ। ਤੇਰੇ ਭਾਈ ਇਹ ਤਾਂ ਕੋਈ ਚਪੇੜ ਚਪੂੜ ਤਾਂ ਨਹੀਂ ਮਾਰੀ ਅਸੀਂ, ਕੋਈ ਧੱਕਾ ਤਾਂ ਨਹੀਂ ਕੀਤਾ ਨਾ? ਸੰਗਤ ਕੋਲੋਂ ਬਚਾ ਕੇ ਲਏ ਆ। ਇੰਨਾ ਗੰਦਾ ਕੈਮੀਕਲ, ਤੁਸੀਂ ਜਵਾਕ ਨਹੀਂ ਜੰਮ ਸਕਦੇਗੇ, ਇਹੋ ਜਿਹਾ ਕੈਮੀਕਲ ਪਾਉਂਦੇ ਨੇ। ਆ ਵਿੱਚ ਕੁਛ ਤਾਂ ਨੇ ਇੱਕ ਦੋ ਡੱਬੀਆਂ ਪਰਾਂ ਕਰਤੀਆਂ, ਪਰ ਜਿਹੜੀਆਂ ਅਸੀਂ ਫੜ ਪਾਏ ਇਹਦੇ ਕੋਲੋਂ, ਆਹ ਦੇਖੋ, ਇੱਕ ਤਾਂ ਹੈਗਾ, ਆਹ ਹੈਗਾ ਦੁੱਧ, ਠੀਕ ਹੈ, ਆਹ ਹੈਗਾ ਇੰਡਸਟਰੀਅਲ ਕੈਮੀਕਲ, ਠੀਕ ਹੈ। ਤੇ ਆਹ ਤੁਸੀਂ ਜੇ ਕੋਈ ਸਿਆਣਾ ਬੰਦਾ ਤਾਂ ਤੁਸੀਂ ਆਪ ਦੱਸ ਦਿਓ, ਆਹ ਹੈਗੀ ਜੀ ਯੂਰੀਆ, ਯੂਰੀਆ ਵਿੱਚ ਪਾ ਕੇ।
ਇਹ ਗੰਨੇ ਦੇ ਜੂਸ ਬਣਾਉਂਦਾ ਸੀਗਾ?
ਨਹੀਂ ਜੀ, ਇੱਕ ਮਿੰਟ।
ਪਾਈਨਐਪਲ।
ਆਹ ਯੂਰੀਆ, ਆਹ ਤੈਨੂੰ ਪਤਾ ਯੂਰੀਆ?
ਨਹੀਂ, ਮੈਨੂੰ ਨਹੀਂ।
ਹੁਣ ਇਹ ਹਰ ਚੀਜ਼ ਮੁੱਕਰਦਾ ਪਿਆ, ਕਹਿੰਦਾ ਮੈਨੂੰ ਨਹੀਂ ਪਤਾਗਾ। ਠੀਕ ਹੈ ਜੀ। ਤੇ ਸੰਗਤ ਜੀ, ਜੋ ਸਾਡੇ ਹੱਥ ਵੱਸ ਸੀ, ਅਸੀਂ ਤਾਂ ਟਰੈਪ ਲਾ ਕੇ ਫੜ ਸਕਦੇ ਸੀਗੇ, ਕਿਉਂਕਿ ਅਸੀਂ ਤਾਂ ਭਈ ਨਿੱਕਾ ਮੋਟਾ ਆਪਦਾ ਕੰਮ ਕਾਰ ਕਰਦੇ ਆ ਤੇ ਗੁਜ਼ਾਰਾ ਕਰਦੇ ਆ। ਸਾਡੀ ਕੋਈ ਵੱਡਿਆਂ ਨਾਲ ਵਾਹ ਵਾਸਤਾ ਹੈ ਨਹੀਂ। ਇੱਥੇ ਘੱਟੋ ਘੱਟ 100 ਅੱਡਾ ਲੱਗਾ ਹੋਊਗਾ, 100 ਅੱਡੇ ਦੇ ਉੱਤੇ ਇਹੀ ਕੁਝ ਵਿਕਦਾ ਪਿਆ। ਵਿਕਦਾ ਕਿ ਨਹੀਂ ਵਿਕਦਾਗਾ? ਸਾਰੇ ਇਹੀ ਵੇਚਦੇ ਨੇ। ਸੱਚਾਈ ਹੈ, ਕੋਈ ਮੰਨੇ ਚਾਹੇ ਨਾ ਮੰਨੇ, ਇਹਨੂੰ ਅਸੀਂ ਟਰੈਪ ਲਾ ਕੇ ਫੜ ਲਿਆ, ਦੂਜੇ ਨਹੀਂ ਫੜੀਚੇ ਪਈ। ਸਿੰਘ ਸਾਹਿਬ, ਤੁਸੀਂ ਗਏ ਸੀ ਨਾ ਫੜਨ?
ਅਸੀਂ ਦੇਖੋ, ਜਿਹੜਾ ਮੇਲਾ ਲੱਗਿਆ ਹੋਇਆ ਅੰਦਰ, ਉੱਥੇ ਪਰਚੀ ਲੈ ਕੇ ਅੰਦਰ ਜਾਣ ਦਿੰਦੇ ਹੈਗੇ। ਅਸੀਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਡੇ ਸਾਹਮਣੇ ਹੀ ਮਨੋਜ ਠੇਕੇਦਾਰ ਨਾਲ, ਉਹਦੇ ਨਾਲ ਫੋਨ ਤੇ ਗੱਲ ਕੀਤੀ ਸਾਡੇ ਨਾਲ। ਅਸੀਂ ਚੱਲ ਉਹ ਇੱਧਰ ਆ ਗਿਆ, ਕਹਿੰਦਾ ਮੈਂ ਇਹਦੇ ਤੋਂ 30,000 ਰੁਪਇਆ ਲੈਣਾਗਾ, ਤੇ ਉਹ ਕਿਸੇ ਦੂਜੇ ਬੰਦੇ ਨੇ ਉਹਨਾਂ ਨੂੰ ਫੋਨ ਕਰਤਾ। ਦੇਖੋ, ਬਣਾਉਂਦੇ ਤਾਂ ਇਹ ਸਾਰੇ ਇਸ ਤਰ੍ਹਾਂ ਹੀ ਆ, ਪਰ ਉਹਨਾਂ ਨੂੰ ਪਤਾ ਸੀਗਾ ਵੀ ਸਾਡੇ ਕੋਲੇ ਆਉਣਗੇ। ਅਸੀਂ ਜਦੋਂ ਅੰਦਰ ਗਏ, ਉਹਨਾਂ ਨੇ ਸਾਰਾ ਸਮਾਨ ਆਪਦਾ ਉਹ ਗਾਇਬ ਕਰਤਾ, ਕੈਮੀਕਲ ਸੀਗਾ ਜਿਹੜਾ। ਤੇ ਸਾਨੂੰ ਪਤਾ ਇਹ ਕਿਉਂ ਪਿਆਉਂਦੇ ਆ, ਕਿਉਂ ਇੱਥੇ ਠੇਕੇ ਮਹਿੰਗੇ ਹੈਗੇ, ਵੀ ਜਦੋਂ ਪੈਸੇ ਇੱਧਰ ਵੀ ਪੈਸੇ ਉਹ ਜ਼ਿਆਦੇ ਲੈਂਦੇ ਆ ਤੇ ਆਮ ਜਨਤਾ ਭੇਟ ਚੜ੍ਹਦੀ ਆ, ਨਾਲੇ ਤਾਂ ਜ਼ਿਆਦੇ ਪੈਸਿਆਂ 'ਚ ਤੇ ਨਾਲੇ ਜੋ ਇਹਨਾਂ ਨੂੰ ਨਹੀਂ ਪਤਾ ਵੀ ਪਿਆਉਂਦੇ ਕੀ ਕੀ ਆ। ਫਿਰ ਤੁਸੀਂ ਕਹਿਣਾ ਬਿਮਾਰੀਆਂ ਦਾ ਸ਼ਿਕਾਰ ਹੋ ਗਏ, ਜਵਾਕ ਨਹੀਂ ਜੰਮ ਪਾਉਂਦੇ। ਇਹ ਜੋ ਪੰਜਾਬ ਆ ਗਿਆ, ਇਹ ਯੋਧਿਆਂ ਦੀ ਧਰਤੀ ਹੈਗੀ ਤੇ ਇਹ ਜੋ ਆਪਣੇ ਪੰਜਾਬ ਦੇ ਵਿੱਚ ਆ ਕੇ ਅਸੀਂ ਬਹੁਤ ਵਾਰ ਬੇਨਤੀਆਂ ਕੀਤੀਆਂ, ਸਾਡੇ ਹੋਰ ਵੀ ਜੋ ਆਗੂ ਆ ਗਏ, ਉਹ ਬਥੇਰਾ ਕਹਿੰਦੇ ਆ ਵੀ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਭੇਜੋ। ਦੇਖੋ, ਚੱਲ ਪੰਜਾਬ ਦੇ ਵਿੱਚ ਰਹਿਣਾ, ਚੱਲ ਰਹਿਣ, ਅਸੀਂ ਇਹ ਨਹੀਂ ਕਹਿੰਦੇ ਵੀ ਚੱਲ ਜਾਣ, ਪਰ ਦੇਖੋ ਇੱਕ ਚੰਗੇ ਨਾਗਰਿਕ ਬਣ ਕੇ, ਚੰਗੇ ਇਨਸਾਨ ਬਣ ਕੇ ਇੱਥੇ ਰਹਿਣ, ਅਸੀਂ ਕੁਝ ਨਹੀਂ ਕਹਿੰਦੇ। ਪਰ ਇਸ ਤਰ੍ਹਾਂ ਦਾ ਸਾਡੇ ਪੰਜਾਬੀਆਂ ਨੂੰ ਜ਼ਹਿਰ ਪਿਆਇਆ ਜਾਂਦਾ, ਇਹਦੇ ਪਿੱਛੇ ਸਾਨੂੰ ਪਤਾ ਵੀ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਕੋਈ ਐ ਨਹੀਂ ਕਹਿ ਸਕਦੇ ਅਸੀਂ ਵੀ ਹਾਂ ਇਹਨਾਂ ਨੇ ਪੈਸੇ ਦੀ ਖਾਤਰ ਪਿਆਉਂਦੇ ਆ।
ਇਹ ਕੋਈ ਇਹ ਨਹੀਂ ਸੀ ਹੈਗਾ ਕਿ ਮੁਕਤਸਰ ਸਾਹਿਬ ਦੇ ਵਿੱਚ ਹੀ ਸੀ ਜਾਂ ਇਕੱਲਾ ਬੰਦਾ ਸੀਗਾ। ਪੂਰੇ ਪੰਜਾਬ ਭਰ ਦੇ ਵਿੱਚ ਇਹ ਅੱਡੇ ਲੱਗਦੇ ਨੇ। ਉਹ ਅਲੱਗ-ਅਲੱਗ ਤਰ੍ਹਾਂ ਦੇ ਹੋ ਸਕਦੇ, ਹੋ ਸਕਦਾ ਉਹ ਖਾਣੇ ਦੇ ਹੋਣ, ਹੋ ਸਕਦਾ ਪੀਣੇ ਦੇ ਹੋਣ। ਪੰਜਾਬੀਆਂ ਨੂੰ ਹਰ ਵਾਰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਆਰਥਿਕ ਪੱਖੋਂ, ਪੈਸੇ ਪੱਖੋਂ, ਹਰ ਚੀਜ਼ ਪੱਖੋਂ, ਕਿਸਾਨੀ ਪੱਖੋਂ। ਬੰਦਾ ਨਹੀਂ ਮਰੇ ਪੰਜਾਬੀ ਕੌਮ, ਫਿਰ ਉਹਨਾਂ ਨੂੰ ਮਾਰਨ ਲਈ ਆਹ ਸਾਜ਼ਿਸ਼ਾਂ ਘੜੀਆਂ ਗਈਆਂ ਨੇ। ਅਸੀਂ ਤਾਂ ਹੱਥ ਜੋੜ ਕੇ ਭਈ ਬੇਨਤੀ ਕਰ ਸਕਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਭਈ ਕੀ ਪਤਾ ਸਾਡੀ ਆਹ ਵੀਡੀਓ ਬਣਾਉਣ ਦਾ ਮਕਸਦ ਕੀ ਸੀ। ਹੁਣ ਅਸੀਂ ਆਏ ਆ ਇੱਥੇ ਪੁਲਿਸ ਚੌਂਕੀ ਆਪਣੇ ਬੱਸ ਸਟੈਂਡ ਵਾਲੀ, ਵੀ ਅਸੀਂ ਸਹੀ ਸਲਾਮਤ ਬਿਨਾਂ ਇਹਨੂੰ ਕਿਸੇ ਹੱਥ ਲਾਏ ਵੀ ਅਸੀਂ ਇੱਥੇ ਇਹਨੂੰ ਫੜਾ ਜਾਈਏ, ਬਾਅਦ ਚ ਨਾ ਕੋਈ ਕਹੇ ਵੀ ਇਹਨੂੰ ਤਾਂ ਤੁਸੀਂ ਮਾਰਤਾ ਸੀ, ਇਹ ਕਰਤਾ ਸੀ, ਉਹ ਕਰਤਾ ਸੀ। ਸਹੀ ਸਲਾਮਤ ਪੁਲਿਸ ਵਾਲੇ ਵੀਰਾਂ ਦੇ ਹੱਥੀਂ ਕਰ ਜਾਂਗੇ ਇਹਨੂੰ, ਠੀਕ ਹੈ ਜੀ। ਬਾਕੀ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਭਾਈ, ਇਹੋ ਜਿਹੇ ਬੰਦਿਆਂ ਤੇ ਨਕੇਲ ਪਾਓ, ਜਿਹੜਾ ਵੱਡਾ ਇਹਨਾਂ ਦਾ ਗਰੋਹ ਕੰਮ ਕਰਦਾ ਉਹਨਾਂ ਤੇ ਨਕੇਲ ਪਾਓ। ਸ਼ਰੇਆਮ ਲੋਕਾਂ ਨੂੰ ਚਿੱਟਾ ਤਾਂ ਚਲੋ ਲੁਕ ਲੁਕ ਕੇ ਵਿਕਦਾ ਹੈ, ਪਰ ਆਹ ਨਸ਼ਾ ਸ਼ਰੇਆਮ ਹੀ ਹੋਇਆ ਖਲੋਤਾ ਹੈ। ਸਾਹਮਣੇ ਪੁਲਿਸ ਦੀ ਚੌਂਕੀ ਸੀ, ਸਾਹਮਣੇ ਇਹਨੇ ਜੂਸ ਦੀ ਸ਼ਾਪ ਲਾਈ ਹੋਈ, ਲਾਈ ਹੋਈ ਸੀ ਕਿ ਨਹੀਂ ਲਾਈ ਹੋਈ?
ਹਾਂ, ਮੇਲੇ ਦੇ ਸਾਹਮਣੇ ਲਾਈ।
ਲਾਈ ਹੋਈ ਸੀ ਨਾ। ਹੋਰ ਕਿੰਨੇ ਅੱਡੇ ਨੇ? ਇੱਕ ਮਿੰਟ ਰੁਕੋ ਜੀ, ਇਹਨੂੰ ਕਿੰਨੇ ਅੱਡੇ ਲੱਗੇ ਨੇ ਹੋਰ?
ਮੇਰਾ ਇਹ ਤੋਂ ਕੱਲਾ ਅੱਡਾ।
ਹਾਂ, ਹੋਰ ਕਿੰਨੇ ਕੁ ਲੱਗੇ ਹੋਣਗੇ?
ਬਾਕੀ ਦੋ ਅੱਡੇ ਮੇਰੇ ਅਗਲੇ ਪਾਸੇ ਲੱਗੇ ਹੋਏ ਸੀ, ਦੋ ਅੱਡੇ ਮੇਲੇ ਦੇ ਅੰਦਰ, ਗਰਾਊਂਡ ਦੇ ਅੰਦਰ ਹੈ। ਹਾਂਜੀ।
ਆਹ ਕੈਮੀਕਲ ਤੇਰਾ ਹੀ ਹੈ?
ਇਹ ਕੈਮੀਕਲ ਮੇਰਾ ਹੀ ਹੈ।
ਕੀ ਜੂਸ ਤੂੰ ਇਹਦਾ ਹੀ ਬਣਾ ਕੇ ਵੇਚਦਾ ਪਿਆ ਨਾ?
ਇਹਦਾ ਮੈਂ ਬਣਾ ਕੇ।
ਪੱਕੀ ਗੱਲ ਹੈ? ਕੋਈ ਤੇਰੇ ਨਾਲ ਧੱਕਾ ਧੁੱਕਾ ਤਾਂ ਨਹੀਂ ਕੀਤਾ ਬਈ?
ਨਾ, ਮੈਂ ਜਿਹੜੇ ਬਿਆਨ ਹੈ, ਮੈਂ ਸੱਚ ਬੋਲ ਰਿਹਾ, ਜਿਹੜੀ ਚੀਜ਼ ਮੇਰੀ ਹੈਗੀ ਹੈ।
ਸੰਗਤ ਜੀ ਦੇਖੋ, ਮੇਨ ਗੱਲ ਦੇਖੋ, ਹੁਣ ਅਸੀਂ ਆਪਦੇ ਕਰਕੇ ਨਹੀਂ ਬੋਲਦੇ, ਮੈਨੂੰ ਪਤਾ ਹੈ ਇਹ ਨਹੀਂ ਪੀਣਾ, ਮੈਂ ਤਾਂ ਨਹੀਂ ਪੀ ਰਿਹਾਗਾ।
ਕੰਮ ਕਰ ਰਿਹਾ ਮੈਂ।
ਆ ਜਿੰਨੇ ਵੀਰ ਖੜੇ ਨੇ, ਆ ਦੇਖਦੇ ਪਏ ਨੇ, ਅਸੀਂ ਭਈ ਤੁਹਾਡੇ ਕਰਕੇ ਬੋਲਦੇ ਪਏ ਆ। ਤੁਹਾਡਾ ਹੋ ਸਕਦਾ ਤੁਸੀਂ ਪੁਲਿਸ ਵਾਲੇ ਵੀਰ ਨੇ ਆਪਦੀ ਡਿਊਟੀ ਤੇ ਹੋਣ, ਕੋਈ ਵੀਰ ਆਪਣਾ ਲੰਗਰ ਵਾਲੇ ਵੀਰ ਨੇ ਉਹ ਲੰਗਰ ਦੀ ਡਿਊਟੀ ਤੇ, ਨਾਲ ਬੱਚੇ ਆਏ ਨੇ, ਉਹ ਪੀਂਦੇ ਹੋਣ, ਵੱਡੇ ਹੋ ਗਏ, ਇਹ ਜੀ ਜਵਾਕ ਨਹੀਂ ਜੰਮ ਪਾਇਆ, ਇਹਨੇ ਤਾਂ ਸਾਡੇ ਮੁੰਡੇ ਨੇ ਤਾਂ ਅਜੇ ਤੱਕ ਨਸ਼ਾ ਨਹੀਂ ਕੀਤਾ। ਨਸ਼ਾ ਤਾਂ ਨਹੀਂ ਕੀਤਾ ਭਈ, ਅਣਜਾਣੇ ਚ ਆਹ ਚੀਜ਼ਾਂ ਤਾਂ ਪੀ ਗਿਆ ਨਾ ਤੁਹਾਡਾ ਜਵਾਕ, ਇਹੋ ਜਿਹੀਆਂ ਚੀਜ਼ਾਂ ਖਾ ਪੀ ਤਾਂ ਗਿਆ ਨਾ। ਅਸੀਂ ਤਾਂ ਭਈ ਤੁਹਾਡੇ ਲਈ ਬੋਲੇ ਆ, ਠੀਕ ਹੈ। ਬਾਕੀ ਹੁਣ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਭਈ, ਕਰਨਾ ਕੀ ਹੁਣ ਤੁਸੀਂ ਦੇਖੋ ਭਈ।
ਦੇਖੋ, ਸਾਡਾ ਮੁਕਤਸਰ ਸਾਹਿਬ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਦੇਖੋ ਸਾਰਿਆਂ ਦੀ ਫੂਡ, ਜੋ ਫੂਡ ਸਪਲਾਈ ਵਾਲੇ ਆ ਉਹਨਾਂ ਨੂੰ ਬੇਨਤੀ ਆ ਵੀ ਆ ਕੇ ਇਹਨਾਂ ਦੀ ਸਾਰਿਆਂ ਦੀ ਚੈਕਿੰਗ ਹੋਵੇ ਤੇ ਸਾਡੇ ਨੌਜਵਾਨ ਜੋ ਪੰਜਾਬ ਦੇ ਨੌਜਵਾਨ ਨੇ ਉਹਨਾਂ ਦਾ ਘਾਣ ਨਾ ਹੋਵੇ। ਸਾਡਾ ਪੰਜਾਬ ਤਾਂ ਪਹਿਲਾਂ ਹੀ ਨਸ਼ਿਆਂ ਨੇ ਡੋਬਤਾ।
ਫੂਡ ਸਪਲਾਈ ਇੰਸਪੈਕਟਰਾਂ ਨੂੰ, ਜਿੰਨੇ ਵੀ ਜਿਹੜੀ ਟੀਮ ਹੁੰਦੀ, ਸਾਨੂੰ ਇੰਨਾ ਜ਼ਿਆਦਾ ਨੌਲੇਜ ਨਹੀਂ ਹੈਗੀ ਗੀ। ਹਾਂ ਵੀ ਸੈਂਪਲ ਕਲੈਕਟ ਕਰ ਰਹੇ ਭਈ, ਬੇਨਤੀ ਹੈ ਇਹ ਅੱਗ ਤੁਹਾਡੇ ਘਰ ਤੱਕ ਪਹੁੰਚੇ, ਹਨਾ। ਅਸੀਂ ਤਾਂ ਆਮ ਘਰਾਂ ਦੇ ਲੋਕਾਂ ਤੱਕ ਪਹੁੰਚੀ, ਜਾਣੇ ਅਣਜਾਣੇ 'ਚ ਤੁਸੀਂ ਵੀ ਪੀ ਪਾਓਗੇ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨਹੀਂ ਪੀਂਦੇਗੇ, ਉਹ ਕਿਸੇ ਦੇ ਥਰੂ ਆ ਕੇ ਤੁਹਾਡੇ ਕੋਲ ਆ ਸਕਦਾ। ਭਈ ਹੱਥ ਜੋੜ ਕੇ ਬੇਨਤੀ ਭਈ, ਇਹੋ ਜਿਹੇ ਲੋਕਾਂ ਤੋਂ ਬਚਾਓ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।